ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵਿੰਦਰ ਸਿੰਘ ਰਸੂਲਪੁਰ। ਭਾਰਤ ਦੀ ਸਰਕਾਰ ਵੱਲੋਂ ਵਕਫ਼ ਬੋਰਡ ਦਾ ਇੱਕ ਕਾਨੂੰਨ ਬਣਾਇਆ ਗਿਆ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ ਹਾਜੀ ਸਾਹਿਬ ਨਾਲ ਤੇ ਉਹ ਕਾਨੂੰਨ ਕਿੰਨਾ ਕੁ ਸਹੀ ਹੈ ਤੇ ਕਿਸ ਤਰ੍ਹਾਂ ਉਹਨੂੰ ਲਾਗੂ ਕਰਨਾ ਤੇ ਮੁਸਲਮਾਨ ਭਾਈਚਾਰੇ ਦੇ ਵਿੱਚ ਉਹਦੀ ਕੀ ਅਹਿਮੀਅਤ ਹੈ। ਹਾਂਜੀ ਸਰ, ਕਾਨੂੰਨ ਬਣਿਆ ਤੇ ਕਿਸ ਤਰ੍ਹਾਂ ਉਹਨੂੰ ਦੇਖਦੇ ਹੋ ਤੁਸੀਂ?
ਸ਼ੁਕਰੀਆ ਜੀ ਆਪ ਦੇ ਚੈਨਲ ਦਾ, ਤੁਹਾਡਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ। ਤੁਸੀਂ ਮੈਨੂੰ ਵਕਫ਼ ਅਮੈਂਡਮੈਂਟ ਐਕਟ ਤੇ ਬੋਲਣ ਦਾ ਮੌਕਾ ਮੁਹੱਈਆ ਕਰਾਇਆ, ਮੌਕਾ ਦਿੱਤਾ ਹੈ, ਇਸ ਦੇ ਲਈ ਅਸੀਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਵਕਫ਼ ਐਕਟ ਜਿਹੜਾ ਹੈ, ਵਕਫ਼ ਬੋਰਡ ਜਿਹੜਾ ਹੈ, ਇਹ ਪਾਰਟੀਸ਼ਨ ਤੋਂ ਪਹਿਲਾਂ ਦਾ ਹੀ ਇੱਕ ਵਕਫ਼ ਲਫ਼ਜ਼ ਜਿਹੜਾ ਹੈ, ਉਸ ਨੂੰ ਕਿਹਾ ਜਾਂਦਾ ਜੋ ਚੀਜ਼ ਦਾਨ ਕਰਤੀ ਜਾਵੇ, ਡੋਨੇਟ ਚੀਜ਼ ਹੈ, ਉਹਨੂੰ ਵਕਫ਼ ਕਿਹਾ ਜਾਂਦਾ। ਵਕਫ਼ ਦੇ ਵਿੱਚ ਜੋ ਪ੍ਰਾਪਰਟੀਆਂ ਨੇ, ਇੱਕ ਵੱਖ-ਵੱਖ ਚੈਨਲ, ਵੱਖ-ਵੱਖ ਲੋਕਾਂ ਨੇ ਇੱਕ ਹਊਆ ਪੈਦਾ ਕਰਤਾ ਹੈ ਕਿ ਵਕਫ਼ ਦੇ ਬੋਰਡ ਦੇ ਕੋਲ ਬਹੁਤ ਚੀਜ਼ਾਂ ਨੇ, ਬਹੁਤ ਬੜੀ ਪ੍ਰਾਪਰਟੀ ਹੈ, ਜਾਣੀ ਰੇਲਵੇ ਤੋਂ ਤੇ ਡਿਫੈਂਸ ਤੋਂ ਤੀਏ ਨੰਬਰ ਤੇ ਸ਼ਾਇਦ ਵਕਫ਼ ਬੋਰਡ ਦਾ ਨਾਂ ਹੈ ਕਿ ਇਹਦੇ ਕੋਲ 9 ਲੱਖ ਜਾਂ ਕਿ ਕੁਛ ਹਜ਼ਾਰ 70 ਪ੍ਰਾਪਰਟੀਆਂ ਹੈ। ਪਰ ਉਹ ਜਿਹੜੀਆਂ ਪ੍ਰਾਪਰਟੀਆਂ ਨੇ, ਮੈਂ ਮੁਖ਼ਤਸਰ ਵਿੱਚ ਦੱਸਦਾ, ਉਹਨਾਂ ਪ੍ਰਾਪਰਟੀਆਂ ਵਿੱਚ ਮਸਜਿਦਾਂ ਵੀ ਹੈ, ਤਕੀਏ ਵੀ ਹੈ, ਕਬਰਸਤਾਨ ਵੀ ਹੈ, ਇਮਾਮ ਬਾੜੇ ਵੀ ਹੈ, ਈਦਗਾਹਾਂ ਵੀ ਹੈ। ਸਾਡੇ ਜਿਹੜੇ ਵਕਫ਼ ਬੋਰਡ ਦੀਆਂ, ਇਹ ਵੀ ਵਕਫ਼ ਪ੍ਰਾਪਰਟੀ ਦੇ ਵਿੱਚ ਹੈ। ਜਿਸ ਤਰ੍ਹਾਂ ਅੱਜ ਅਸੀਂ ਇਸ ਮਸਜਿਦ ਵਿੱਚ ਬੈਠੇ ਹਾਂ, ਇਹ ਵੀ ਵਕਫ਼ ਪ੍ਰਾਪਰਟੀ ਹੈ। ਸਾਡੇ ਕੋਈ ਚੜ੍ਹਾ ਚੜ੍ਹਾਵਾ ਨਹੀਂ ਹੁੰਦਾ ਮਸਜਿਦ ਦੇ ਵਿੱਚ। ਤੇ ਉਸ ਮਸਜਿਦ ਤੋਂ ਵਕਫ਼ ਬੋਰਡ ਨੂੰ ਕੀ ਆਮਦਨ ਹੋਊਗੀ? ਜਿਸ ਤਰ੍ਹਾਂ ਕਿ ਕਬਰਸਤਾਨਾਂ ਦੀ ਜਗ੍ਹਾ ਹੈ, ਚਾਹੇ ਉਹ 1 ਏਕੜ ਹੈ, ਚਾਹੇ ਕਨਾਲ ਹੈ, 2 ਕਨਾਲ ਹੈ, 10 ਕਿੱਲੇ ਹੈ, ਉਸ ਤੋਂ ਵਕਫ਼ ਬੋਰਡ ਨੂੰ ਕੀ ਆਮਦਨ ਹੋਊਗੀ? ਕਿਆ ਮੁਰਦਿਆਂ ਨੇ ਕੋਈ ਉੱਥੇ ਪੈਸਿਆਂ ਦੀ ਫੈਕਟਰੀ ਖੋਲ੍ਹੀ ਹੋਈ ਹੈ? ਉਹ ਤੋਂ ਕੋਈ ਆਮਦਨ ਨਹੀਂ। ਇਸੇ ਤਰ੍ਹਾਂ ਈਦਗਾਹ ਹੁੰਦੀ ਹੈ, ਜਿੱਥੇ ਲੋਕ ਇਕੱਠੇ ਹੋ ਕੇ ਈਦ ਵਾਲੇ ਦਿਨ ਪ੍ਰੇਅਰ ਕਰਦੇ, ਨਮਾਜ਼ ਪੜ੍ਹਦੇ ਨੇ, ਉਸ ਪ੍ਰਾਪਰਟੀ ਤੋਂ ਕਿਆ ਵਕਫ਼ ਬੋਰਡ ਨੂੰ ਕੋਈ ਆਮਦਨ ਹੈ? ਇਸੇ ਤਰ੍ਹਾਂ ਤਕੀਏ ਹੁੰਦੇ ਨੇ, ਜਿੱਥੇ ਲੋਕ ਬੈਠਦੇ ਨੇ, ਦਰਗਾਹਾਂ ਨੇ, ਉਸ ਚੀਜ਼ ਤੋਂ ਵੀ ਵਕਫ਼ ਬੋਰਡ ਨੂੰ ਕੋਈ ਆਮਦਨ ਨਹੀਂ। ਇਸ ਤਰ੍ਹਾਂ ਦੀ ਬੇਸ਼ੁਮਾਰ ਇਸ ਪ੍ਰਾਪਰਟੀ ਦੇ ਵਿੱਚ ਹੈਗੀਆਂ, ਜਿਹੜਾ ਕਿ ਇੱਕ ਭੁਲੇਖਾ ਹੈ, ਇੱਕ ਹਊਆ ਫੈਲਾਤਾ ਕਿ ਇੰਨੀਆਂ ਪ੍ਰਾਪਰਟੀਆਂ ਵਕਫ਼ ਬੋਰਡ ਕੋਲ। ਹਾਲਾਂਕਿ ਕੁਛ ਜ਼ਮੀਨਾਂ ਤੇ ਕੁਛ ਪ੍ਰਾਪਰਟੀਆਂ ਜਿਹੜੀਆਂ ਸ਼ਹਿਰੀ ਹੁੰਦੀਆਂ, ਐਗਰੀਕਲਚਰ ਕੁਛ ਲੈਂਡ ਹੈ ਵਕਫ਼ ਬੋਰਡ ਦੀ, ਕੁਛ ਅਰਬਨ ਲੈਂਡ ਹੈ ਸ਼ਹਿਰੀ, ਜਿਨ੍ਹਾਂ ਦਾ ਕਿਰਾਇਆ ਵਗੈਰਾ ਰੈਂਟ ਆਉਂਦਾ ਹੈ, ਔਰ ਵਕਫ਼ ਬੋਰਡ ਦੇ ਜਿਹੜੇ ਮੁਲਾਜ਼ਮ ਵੀ ਹੈ, ਉਹਨਾਂ ਦੇ ਖਰਚੇ ਵੀ ਹੈ, ਔਰ ਵਕਫ਼ ਬੋਰਡ ਇੱਕ ਚੈਰਿਟੀ ਹੈ, ਉਹ ਗਰੀਬਾਂ, ਯਤੀਮਾਂ, ਮਸਕੀਨਾਂ ਵਾਸਤੇ ਬਹੁਤ ਕੁਛ ਕਰ ਰਿਹਾ ਹੈ। ਹੁਣ ਜਿਹੜਾ ਅਮੈਂਡਮੈਂਟ ਐਕਟ ਆਇਆ, ਹੁਣ ਇੱਕ ਚੀਜ਼ ਸਭ ਤੋਂ ਖਤਰਨਾਕ ਇਹ ਹੈ ਕਿ ਜਿਹੜਾ ਵਕਫ ਬਾਈ ਯੂਜ਼ਰ, ਯਾਨੀ ਜਿਹੜੀ ਚੀਜ਼ ਜਿਸ ਕੰਮ ਵਾਸਤੇ ਇਸਤੇਮਾਲ ਹੋ ਰਹੀ ਹੈ, ਉਹਨੂੰ ਖਤਮ ਕਰਤਾ ਗਿਆ। ਅਗਰ ਕੋਈ ਕਬਰਸਤਾਨ ਹੈ, ਇਹ 100 ਸਾਲ ਤੋਂ ਹੈ ਜਾਂ 150, 200 ਸਾਲ ਤੋਂ ਹੈ, ਹੁਣ ਆ ਕੇ ਕਹੇ ਕੋਈ ਕਿ ਇਹਦਾ ਤੁਸੀਂ ਰਿਕਾਰਡ ਲਿਆਓ, ਹੁਣ ਉਹਦਾ ਰਿਕਾਰਡ ਕਿੱਥੋਂ ਲਿਆਓਗੇ? ਦਾਨ ਚੀਜ਼ ਹੈ ਜਿਹੜੀ ਮੇਰੇ ਕੋਲ ਆ ਮੋਬਾਈਲ ਹੈ, ਮੈਂ ਆਖ ਦਿੰਦਾ ਜੀ ਆ ਮੈਂ ਸਰਦਾਰ ਸਾਹਿਬ ਤੁਹਾਨੂੰ ਮੈਂ ਦਾਨ ਕੀਤਾ, ਇਹ ਦਾਨ ਹੋ ਗਿਆ। ਇਹਦੀ ਕੋਈ ਰਿਟਨ ਤਹਿਰੀਰ ਨਹੀਂ ਹੈ, ਜ਼ਬਾਨੋਂ ਜ਼ਬਾਨੀ ਦਾਨ ਕੀਤੀ ਹੋਈ ਚੀਜ਼ ਹੈ। ਤਾਂ ਇਹ ਜਿਹੜਾ ਕਾਨੂੰਨ ਹੈ ਬੜਾ ਖਤਰਨਾਕ ਹੈ, ਕਿਉਂਕਿ ਮਸਜਿਦ ਹੈ, ਹੁਣ ਮਸਜਿਦ ਦਾ ਰਿਕਾਰਡ 200 ਸਾਲ ਜਾਂ 400 ਸਾਲ ਜਾਂ 500 ਸਾਲ ਪਹਿਲਾਂ ਬਣੀ, ਉਹਦਾ ਰਿਕਾਰਡ ਕਿੱਥੋਂ ਲਿਆਉਂਗੇ? ਇਹ ਜਿਹੜਾ ਵਕਫ ਅਮੈਂਡਮੈਂਟ ਐਕਟ ਬਣਿਆ, ਇਹ ਮੁਸਲਮਾਨਾਂ ਵਾਸਤੇ ਬੜਾ ਖਤਰਨਾਕ ਹੈ ਔਰ ਸਾਡੇ ਜਿਹੜੇ ਨਿੱਜੀ ਹੱਕ ਹੈ, ਧਰਮ ਸਥਾਨ ਹੈ, ਉਹਨਾਂ ਦੇ ਇੱਕ ਹਮਲਾ ਹੈ, ਉਹਨਾਂ ਤੋਂ ਹੱਕ ਖੋਹਣ ਦਾ ਇੱਕ ਰਸਤਾ ਅਪਣਾਇਆ ਗਿਆ ਹੈ ਗੌਰਮੈਂਟ ਨੇ। ਅਸੀਂ ਇਹੀ ਪੁਰਜ਼ੋਰ ਗੌਰਮੈਂਟ ਅੱਗੇ ਵੀ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਅਮੈਂਡਮੈਂਟ ਐਕਟ ਹੈ, ਇਹਨੂੰ ਖਤਮ ਕਰ ਦਿੱਤਾ ਜਾਵੇ, ਇਹਨੂੰ ਜ਼ਬਰਦਸਤੀ ਮੁਸਲਮਾਨਾਂ 'ਤੇ ਨਾ ਥੋਪਿਆ ਜਾਵੇ ਔਰ ਮੁਸਲਮਾਨਾਂ ਦੇ ਜਿਹੜੇ ਨਿੱਜੀ ਹੱਕ ਹੈ, ਉਹਨਾਂ ਦੇ ਰੋਜ਼ਮੱਰਾ ਦੇ ਮਜ਼ਹਬੀ ਹੱਕ ਹੈ, ਉਹਨਾਂ ਨੂੰ ਨਾ ਛੀਨਿਆ ਜਾਵੇ। ਇਹ ਸਾਡੀ ਗੌਰਮੈਂਟ ਅੱਗੇ ਅਪੀਲ।
ਆਮ ਗੱਲ ਤਾਂ ਦੇਖਿਆ ਜਾਂਦਾ ਹੈ ਕਿ ਪਿੰਡਾਂ ਦੇ ਵਿੱਚ 99 ਸਾਲ ਵਾਸਤੇ ਲੀਜ਼ 'ਤੇ ਦਿੱਤੀ ਜਾਂਦੀ ਹੈ ਵਕਫ਼ ਬੋਰਡ ਵੱਲੋਂ, ਉਹਨਾਂ ਨੂੰ ਵੀ ਤੁਸੀਂ ਛਡਾਉਂਗੇ? ਉਸ ਦਾ ਕੀ ਮਕਸਦ ਹੈ?
ਜਿਹੜੀ ਐਗਰੀਕਲਚਰ ਲੈਂਡ ਹੈ, ਉਹ 99 ਸਾਲ ਦੇ ਵਾਸਤੇ ਨਹੀਂ, ਉਹ ਮਤਲਬ ਇੱਕ ਸਾਲ 3 ਸਾਲ ਵਾਸਤੇ ਉਹਦਾ ਰੈਂਟ ਲੈਂਦੇ ਨੇ ਤੇ 5 ਸਾਲ ਵਾਸਤੇ ਉਹ ਲੀਜ਼ 'ਤੇ ਦਿੱਤੀ ਜਾਂਦੀ। ਉਹਦੇ ਵਿੱਚ ਵੀ ਇਹ ਕੋਈ ਕੰਡੀਸ਼ਨ ਨਹੀਂ ਕਿ ਉਹ ਮੁਸਲਮਾਨ ਨੂੰ ਹੀ ਹੈ ਜਾਂ ਕਿਸੇ ਹੋਰ ਨੂੰ। ਉਹਦੇ ਵਿੱਚ ਜ਼ਿਆਦਾਤਰ ਜਿਹੜੀ ਪ੍ਰੋਪਰਟੀਆਂ ਹੈਗੀਆਂ, ਜਿਸ 'ਤੇ ਅਸੀਂ ਪੰਜਾਬ ਹੈ, ਇੱਥੇ ਸਿੱਖ ਭਾਈਚਾਰੇ ਦੀ ਤਾਦਾਦ ਹੈ, ਉਹ ਜ਼ਿਆਦਾ ਖੇਤੀ ਕਰਦੇ ਨੇ, ਉਹਨਾਂ ਕੋਲ ਲੀਜ਼ 'ਤੇ ਉਹ ਸਾਲ ਤੋਂ ਬਾਅਦ ਉਹਦਾ ਰੈਂਟ ਦਿੰਦੇ ਨੇ। ਪਰ ਯਾਨੀ ਇਹ ਰਹਿਣੀ ਜ਼ਮੀਨ ਜਾਇਦਾਦ ਵਕਫ ਦੀ ਹੈ, 99 ਸਾਲ ਦਾ ਕੋਈ ਪਟਾ ਨਹੀਂ ਹੁੰਦਾ, ਨਾ ਕੋਈ ਲੀਜ਼ ਹੁੰਦੀ ਹੈ। ਜਦ ਉਹਦੇ ਵਿੱਚ ਵੀ ਲੀਜ਼ ਤਾਂ ਦਿੱਤੀ ਜਾਂਦੀ ਹੈ ਅਗਰ ਉੱਥੇ ਕੁਛ ਮੁਸਲਿਮ ਪਰਿਵਾਰ ਹੈ, ਮੁਸਲਮਾਨਾਂ ਦੇ ਘਰ ਹੈ, ਉਹਨਾਂ ਵਾਸਤੇ ਉਸ ਜਗ੍ਹਾ ਵਿੱਚੋਂ ਕਬਰਸਤਾਨ ਵਾਸਤੇ ਕੁਛ ਜਗ੍ਹਾ ਰੱਖੀ ਜਾਂਦੀ ਹੈ ਔਰ ਬਾਕੀ ਫਾਲਤੂ ਜਗ੍ਹਾ ਜਿਹੜੀ ਹੈ ਉਹ ਲੀਜ਼ 'ਤੇ ਦਿੱਤੀ ਜਾਂਦੀ ਹੈ।
ਬਹੁਤ ਸਾਰੇ ਪਿੰਡਾਂ ਦੇ ਵਿੱਚ ਮੁਸਲਮਾਨ ਪਰਿਵਾਰ ਰਹਿ ਰਹੇ ਆ, ਪਰ ਉਹਨਾਂ ਕੋਲ ਨਾ ਤਾਂ ਮਸਜਿਦ ਦੇ ਵਾਸਤੇ ਜਗ੍ਹਾ ਹੁੰਦੀ ਹੈ ਅਤੇ ਨਾ ਜ਼ਿਆਦਾਤਰ ਦਿੱਕਤ ਕਬਰਸਤਾਨਾਂ ਦੀ ਆਉਂਦੀ ਹੈ। ਅਤੇ ਸਰਕਾਰ ਨੇ ਵਕਫ਼ ਬੋਰਡ 'ਤੇ ਕਾਨੂੰਨ ਤਾਂ ਬਣਾ ਦਿੱਤਾ, ਕਿਆ ਉਹਨਾਂ ਵਾਸਤੇ ਵੀ ਕੋਈ ਉਹਨਾਂ ਨੂੰ ਕੋਈ ਯੋਜਨਾ ਤਿਆਰ ਕਰਨੀ ਚਾਹੀਦੀ ਹੈ?
ਇਸ ਚੀਜ਼ ਦਾ ਬਹੁਤ ਵਧੀਆ ਸਵਾਲ ਕੀਤਾ ਆਪਨੇ। ਇਹ ਜਿਹੜੀ ਚੀਜ਼ ਹੈ ਬਹੁਤ ਸਾਡੀ ਰੋਜ਼ਮੱਰਾ ਦੀ ਜ਼ਰੂਰਤ ਹੈ। ਨਮਾਜ਼ ਵਾਸਤੇ ਅਗਰ ਮਸਜਿਦ ਨਹੀਂ ਤਾਂ ਚਲੋ ਸਾਡੇ ਵਾਸਤੇ ਇਹ ਵੀ ਅਗਰ ਮਸਜਿਦ ਨਹੀਂ, ਆਪਸ਼ਨ ਹੈ ਕਿ ਤੁਸੀਂ ਘਰ ਵਿੱਚ ਨਮਾਜ਼ ਅਦਾ ਕਰ ਦੋਗੇ। ਪਰ ਜਦ ਸਾਡੇ ਕਿਸੇ ਦੀ ਮਈਅਤ ਹੋ ਜਾਣੀ, ਉਹਨੂੰ ਘਰ ਵਿੱਚ ਤਾਂ ਦਫਨ ਨਹੀਂ ਕੋਈ ਕਰ ਸਕਦਾ।
ਉਹਦੇ ਵਾਸਤੇ ਇੱਕ ਮਈਤ ਦਫਨ ਕਰਨ ਵਾਸਤੇ ਸਾਨੂੰ ਜਗ੍ਹਾ ਜਗ੍ਹਾ ਦਰ ਬਦਰ ਧੱਕੇ ਖਾਣੇ ਪੈਂਦੇ ਨੇ, ਜਿਸ ਪਿੰਡ ਦੇ ਵਿੱਚ ਪ੍ਰਾਪਰਟੀ ਨਹੀਂ ਹੈ ਵਕਫ ਦੀ। ਇੱਕ ਪੰਜਾਬ ਸਰਕਾਰ ਦੀ ਸਕੀਮ ਹੈ, ਪਹਿਲਾਂ ਅਕਾਲੀ ਸਰਕਾਰ ਵੇਲੇ ਇਹ ਕੰਮ ਕਾਨੂੰਨ ਬਾਦਲ ਸਾਹਿਬ, ਬੜੇ ਬਾਦਲ ਸਾਹਿਬ ਨੇ ਪਾਸ ਕੀਤਾ ਸੀ ਕਿ ਜਿਨ੍ਹਾਂ ਪਿੰਡਾਂ ਵਿੱਚ ਮੁਸਲਿਮ ਫੈਮਲੀਆਂ ਹੈਗੀਆਂ, ਸਰਕਾਰੀ ਜਿਹੜੇ ਰਕਬੇ ਨੇ ਸ਼ਾਮਲਾਟ ਪੰਚਾਇਤ, ਉਹਨਾਂ ਵਿੱਚੋਂ ਕੁਛ ਰਕਬੇ ਕੱਟ ਕੇ ਡੀਸੀ ਸਾਹਿਬਾਨ ਨੂੰ ਸ਼ਾਇਦ ਉਹਨਾਂ ਦਾ ਨੋਟੀਫਿਕੇਸ਼ਨ ਕਈ ਜਗ੍ਹਾ ਮਤਲਬ ਦਿੱਤੀ ਹੈ। ਇੱਥੇ ਪੰਜਾਬ ਦਾ ਜਿਹੜਾ ਕਲਚਰ ਹੈ, ਉਹ ਤਾਂ ਇਹ ਹੈ ਕਿ ਬਹੁਤ ਸਰਦਾਰਾਂ ਨੇ ਮਸਜਿਦਾਂ ਵਾਸਤੇ ਵੀ ਜਗ੍ਹਾ ਮੁਹੱਈਆ ਕਰਾਈਆਂ ਨੇ, ਕਬਰਸਤਾਨਾਂ ਵਾਸਤੇ ਵੀ ਜਗ੍ਹਾ ਦਿੱਤੀਆਂ ਨੇ, ਪਰ ਸਰਕਾਰ ਦੀ ਸਕੀਮ ਹੈ, ਪਰ ਇਹ ਕੋਈ ਖਾਸ ਇਹਦੇ ਤੇ ਅਮਲ ਨਹੀਂ, ਇਹ ਇੰਪਲੀਮੈਂਟ ਨਹੀਂ ਹੋਇਆ ਆਮ ਜਗ੍ਹਾ ਤੇ। ਜਿੱਥੇ ਵਕਫ ਬੋਰਡ ਦੀਆਂ ਪ੍ਰਾਪਰਟੀਆਂ ਹੈਗੀਆਂ, ਉਹ ਬੜੇ ਬੜੇ ਧਨਾਢ ਬੰਦੇ ਨੇ, ਕਈ ਲੋਕ ਇਸ ਤਰ੍ਹਾਂ ਦੇ ਉਹਨਾਂ ਦੇ ਕਾਬਜ਼ ਹੈ, ਉਹ ਜਗ੍ਹਾ ਛੱਡਦੇ ਹੀ ਨਹੀਂ। ਔਰ ਇਹ ਵੀ ਬੜੀ ਦਿੱਕਤ ਹੈ, ਪਰੇਸ਼ਾਨੀ ਹੈ। ਪਰ ਹੁਣ ਤਾਂ ਇਹ ਆ ਗਿਆ ਕਿ ਇਹ ਤਾਂ ਮਸਲਾ ਸੀ ਕਿ ਕਬਰਸਤਾਨਾਂ ਤੇ ਕਬਜ਼ਾ ਛੁਡਾ ਕੇ ਜਿਨ੍ਹਾਂ ਦਾ ਹੱਕ ਹੈ ਉਹਨਾਂ ਨੂੰ ਦਿਵਾਉਣ ਦਾ। ਹੁਣ ਜਿਹੜਾ ਅਮੈਂਡਮੈਂਟ ਐਕਟ ਹੈ,
ਇਹ ਸਿੱਧੇ ਤੌਰ ਤੇ ਖੋਹ ਰਿਹਾ।
ਇਹ ਸਿੱਧੇ ਤੌਰ ਤੇ ਖੋਹ ਰਿਹਾ ਹੈ। ਜਿਹੜੇ ਬੰਦੇ ਕਾਬਜ਼ ਹੈ, ਇੱਕ ਲੈਂਡ ਮਾਫੀਆ ਹੈ, ਉਹਨਾਂ ਨੂੰ ਇਖਤਿਆਰਾਤ ਦੇ ਰਿਹਾ।